ਇੱਕ ਬੰਦੇ ਦੀ ਪਾਰਟੀ ਚਲਾਉਣ ਵਾਲਾ ਹੋਵੇ, ਮੈਂ ਉਸ ਪਾਰਟੀ 'ਚ ਨਹੀਂ ਜਾਣਾ, ਕਿਉਂਕਿ ਇੱਕ ਬੰਦੇ ਨਾਲ ਤੁਹਾਡੀ ਕਿਸੇ ਗੱਲ ਤੇ ਕੋਈ ਦੰਦਾ ਅੜ ਗਿਆ ਤੇ ਫਿਰ ਬੰਦਾ ਤਾਂ ਲੀਡਰ ਚੁੱਪ ਕਰ ਜੇ ਤੇ ਸਮਝ ਲਓ ਵਰਕਰ ਮਰ ਗਿਆ। ਇਹ ਸਿੱਧਾ ਹਿਸਾਬ ਹੈਗਾ। ਜੇ ਅਕਾਲੀ ਦਲ 'ਚ ਹੈ ਤੇ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਨਾ ਹੈ। ਪਾਰਲੀਮੈਂਟਰੀ ਬੋਰਡ ਅਕਾਲੀ ਦਲ ਦਾ ਬਣਿਆ ਹੈ ਨਾ, ਤੇ ਆ ਘਨੌਰ ਤੁਹਾਡੇ ਗੁਆਂਢ ਪਰਸੋਂ ਚੌਥੇ ਆਏ ਸੀ, ਤੇ ਨਾ ਤਾਂ ਕੋਈ ਪਾਰਲੀਮੈਂਟਰੀ ਬੋਰਡ ਨੂੰ ਪੁੱਛਣ ਦੀ ਲੋੜ ਆ, ਨਾ ਕੋਈ ਕੋਰ ਕਮੇਟੀ ਨੂੰ ਪੁੱਛਣ ਦੀ ਲੋੜ ਆ, ਨਾ ਵਰਕਿੰਗ ਕਮੇਟੀ ਨੂੰ। ਇੱਕ ਸਾਲ ਪਹਿਲਾਂ ਹੀ ਕਹਤਾ ਵੀ ਆਹ ਬੰਦਾ ਸਾਡਾ ਤਾਂ ਉਮੀਦਵਾਰ ਹੈ, ਸਮਝ ਗਏ। ਤੇ ਦੂਜੇ ਪਾਸੇ ਆ ਜਾਓ ਆਮ ਆਦਮੀ ਪਾਰਟੀ। ਜੇ ਦੂਜੀ ਪਾਰਟੀ ਇਹ ਹੈ, ਜੇ ਮੈਂ ਸੋਚਦਾ ਵੀ ਚੱਲ ਮੈਂ ਛੱਡ ਕੇ ਕਿਤੇ ਜਾਣਾ, ਦੂਜੀ ਆ ਗਈ ਆਮ ਆਦਮੀ ਪਾਰਟੀ। ਕੇਜਰੀਵਾਲ ਸਾਹਿਬ ਤਾਂ ਇੰਨੀ ਜ਼ਹਿਮਤ ਵੀ ਨਹੀਂ ਕਰਦੇ ਵੀ ਜਾ ਕੇ ਅਨਾਉਂਸ ਕਰਨ, ਉਹ ਤਾਂ ਟਵੀਟ ਨਾਲ ਹੀ ਕੰਮ ਕਰ ਦਿੰਦੇ ਆ। ਜੇ ਕੇਜਰੀਵਾਲ ਸਾਹਿਬ ਨਾਲ ਜਿਹਦੀ ਵਿਗੜ ਗਈ ਤੇ ਫਿਰ ਸਮਝ ਲਓ ਉਹਦਾ ਕੰਮ ਬੰਦ ਹੋ ਜਾਊਗਾ, ਕਿਉਂਕਿ ਮੈਨ ਸੈਂਟਰਿਕ ਪਾਰਟੀ ਹੈ। ਤੇ ਜੇ ਤੀਜੀ ਪਾਰਟੀ ਜਾ ਵੜੀਏ ਤੁਹਾਡਾ ਆਪਣਾ ਕਾਂਗਰਸ ਪਾਰਟੀ 'ਚ, ਤੇ ਉਹ ਗਾਂਧੀ ਪਰਿਵਾਰ ਤੋਂ ਬਿਨਾਂ ਅੱਗੇ ਵੱਧ ਨਹੀਂ ਸਕਦੀ। ਹੁਣ ਕਹਿੰਦੇ ਕਿਸੇ ਦੇ ਉਹ ਪਤਾ ਨਹੀਂ ਪੰਜਾਬ ਦੇ ਲੀਡਰਾਂ ਦੇ ਨੰਬਰ ਬਲੌਕ 'ਚ ਪੈ ਗਏ, ਪਤਾ ਨਹੀਂ ਕਿਹੜਿਆਂ ਕਿਹੜਿਆਂ ਦੇ, ਵੀ ਹੁਣ ਜਿਹਦੇ ਪਈ ਪੈ ਗਏ ਤੇ ਉਹ ਕਿਹੜੇ ਬੂਹੇ ਨੂੰ ਟੱਕਰਾਂ ਮਾਰੇ ਹੈ। ਤਾਂ ਜੇ ਕਾਂਗਰਸੀ ਤੋਂ ਉਹਨੇ ਕਾਂਗਰਸੀ ਕੋਲ ਹੀ ਜਾਣਾ। ਮਤਲਬ ਮੈਂ ਇਹ ਗੱਲ ਵੱਡੀ ਸੋਚੀ, ਇੱਕੋ ਹੀ ਪਾਰਟੀ ਹੈ ਜਿਹੜੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੱਲਦੀ ਹੈ। ਮੈਂ ਚੁਰੰਜਾ ਸਾਲ ਦੀ ਉਮਰ ਤੱਕ ਅਕਾਲੀ ਸਿਆਸਤ 'ਚ ਰਿਹਾ, ਭਾਵੇਂ ਉਹਨਾਂ ਦੇ ਪਰਿਵਾਰ ਦਾ ਕੋਈ ਪੰਜ ਕੁ ਮਹੀਨੇ ਦਾ ਸਾ ਮਨਪ੍ਰੀਤ ਸਿੰਘ ਬਾਦਲ ਨਾਲ ਵਖਰੇਵਾਂ ਹੋਇਆ, ਉਦੋਂ ਉੱਧਰ ਗਿਆ ਵਾਪਸ ਅਕਾਲੀ ਦਲ 'ਚ। ਜੇ ਪੁਨਰ ਸੁਰਜੀਤ ਸੀ ਤਾਂ ਅਕਾਲੀ ਦਲ ਦਾ ਹੀ ਹਿੱਸਾ ਸੀ, ਉਹਦੀ ਮਤਲਬ ਸਿਧਾਂਤਾਂ ਤੇ ਲੜਾਈ ਦੀ ਸੀ ਵੀ ਚਲੋ ਠੀਕ ਹੋ ਜਾਣ। ਮੈਂ ਉਹ ਸਿਆਸਤ ਛੱਡਿਆ ਆ, ਤੇ ਜਦੋਂ ਤੁਸੀਂ ਛੱਡਿਆ ਹੋ ਪਿਛਲਿਆਂ ਨੂੰ, ਹੁਣ ਉਹ ਆਪਦੇ ਸਿਧਾਂਤ ਠੀਕ ਰੱਖਣ ਤੇ ਗਲਤ ਰੱਖਣ, ਉਸ ਗੱਲ ਤੋਂ ਮੈਂ ਮੇਰਾ ਖਿਆਲ ਆ ਮਹੀਨਾ ਦੋ ਮਹੀਨੇ ਹਲੇ ਨਹੀਂ ਪੈਣਾ ਚਾਹੁੰਦਾ। ਉਹ ਆਪਦੇ ਭਾਰ ਡਿੱਗ ਪੈਣ ਜਾਂ ਨਾ ਉੱਠ ਖੜਨ, ਉਹ ਉਹਨਾਂ ਨੂੰ ਉਹਨਾਂ ਦੀ ਮਰਜ਼ੀ ਤੇ ਹੈ। ਤੇ ਮੈਂ ਤਾਂ ਅਰਦਾਸ ਕਾਮਨਾ ਕਰਦਾ ਕਿ ਹਰ ਪੰਜਾਬੀ ਜਿਹੜਾ ਉਹ ਚੰਗਾ ਵਧੇ ਫੁੱਲੇ ਤੇ ਉੱਠੇ। ਚੰਗਾ ਵਧੂ ਫੁੱਲੂਗਾ ਤਾਂ ਜੇ ਚੰਗੀ ਸਰਕਾਰ ਮਿਲੂਗੀ, ਚੰਗੇ ਪੰਜਾਬ ਦੇ ਵਿੱਚ ਕੰਮ ਹੋਣਗੇ, ਚੰਗੇ ਪੰਜਾਬ ਦੇ ਵਿੱਚ ਨੌਜਵਾਨਾਂ ਨੂੰ ਅੱਗੇ ਵਧਣ ਦਾ ਮੌਕਾ ਮਿਲੂਗਾ। ਇਸ ਕਰਕੇ ਪਿਛਲੀ ਛੱਡ
ਜਿਹੜੇ ਤੁਸੀਂ ਕਹਿ ਰਹੇ ਹੋ ਸੱਜੇ ਖੱਬੇ ਚਲੇ ਗਏ ਹੈ, ਜਿਹੜੇ ਤੁਸੀਂ ਕਹਿ ਰਹੇ ਹੋ ਸੱਜੇ ਖੱਬੇ ਚਲੇ ਗਏ, ਉਹ ਵੀ ਆ ਜਾਣਗੇ ਹੁਣ ਭਾਜਪਾ ਦੇ ਵਿੱਚ ਇੱਥੇ।
ਸਤਾਈ ਦਾ ਜ਼ਿਕਰ ਕਰ
ਕਿਹਨਾਂ ਦੀ ਗੱਲ ਕਰਦੇ ਹੋ ਤੁਸੀਂ?
ਇਹੀ ਸੁਰਜੀਤ ਵਾਲਿਆਂ ਦੀ।
ਨਹੀਂ, ਮੈਂ ਉਹਨਾਂ ਦੇ ਤੁਸੀਂ ਮੈਂ ਤਾਂ ਉਹਨਾਂ ਦੀ ਗੱਲ ਹੀ ਨਹੀਂ ਕੀਤੀ ਜੀ, ਮੈਂ ਤਾਂ ਉਹਨਾਂ ਨੂੰ ਵਧਣ ਫੁੱਲਣ ਦੀ ਕਾਮਨਾ ਕਰ ਰਿਹਾ। ਤੁਸੀਂ ਆਪਾਂ ਆਪਦੀ ਗੱਲ ਕਰੋ।
ਬਰਾੜ ਸਾਹਿਬ, ਸਤਾਈ ਦਾ ਜ਼ਿਕਰ ਕਰ ਰਹੇ ਹੋ ਜੀ, ਸਤਾਈ ਦੇ ਵਿੱਚ ਕਿਸ ਤਰ੍ਹਾਂ ਦੇਖੋਗੇ?
ਆਪ ਕੋਈ ਲੀਡਰ ਪਾਰਟੀ ਛੱਡਦਾ ਹੈ ਫਿਰ ਘਰ ਵਾਪਸੀ ਕਰਦਾ ਹੈ।
ਸਤਾਈ ਦਾ ਜ਼ਿਕਰ ਕਰ ਰਹੇ ਹੋ ਜੀ ਤੁਸੀਂ ਵੀ ਭਾਜਪਾ ਸਰਕਾਰ ਬਣਾਊਗੀ, ਜਿਸ ਤਰ੍ਹਾਂ ਕਿਸਾਨੀ ਮੁੱਦੇ ਨੇ ਜੀ, ਭਾਜਪਾ ਦਾ ਵਿਰੋਧ ਹੁੰਦਾ ਰਿਹਾ, ਤਾਂ ਕਿਸਾਨੀ ਮੁੱਦਿਆਂ ਲੈ ਕੇ ਕਿਸ ਤਰ੍ਹਾਂ ਤੁਸੀਂ ਕਰੋਗੇ? ਐਮਐਸਪੀ ਜਿਹੜਾ ਹੈਗਾ ਸਭ ਤੋਂ ਮੇਨ ਹੈ ਕਿਸਾਨਾਂ ਦੀ।
ਮੇਰੀ ਮੇਰੀ ਗੁਜ਼ਾਰਿਸ਼ ਸ਼ਾਇਦ ਤੁਸੀਂ ਸੁਣੀ ਨਹੀਂ। ਮੈਂ ਇਹ ਕਿਹਾ ਕਿ ਹਰਿਆਣਾ ਦੇ ਵਿੱਚ ਚੌਵੀ ਦੀਆਂ ਚੌਵੀ ਫਸਲਾਂ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਐਮਐਸਪੀ ਦੇ ਰਹੀ ਹੈ। ਜੇ ਉੱਥੇ ਦਿੱਤੀ ਜਾ ਸਕਦੀ ਹੈ ਤੇ ਫਿਰ ਪੰਜਾਬ 'ਚ ਕਿਉਂ ਨਹੀਂ ਦਿੱਤੀ ਜਾ ਸਕਦੀ?
ਪੰਜਾਬ ਦੇ ਵਿੱਚ ਧਰਨੇ ਕਿਉਂ ਲੱਗਦੇ ਨੇ ਜੀ? ਐਮਐਸਪੀ ਦੀ ਮੰਗ ਕਰਦੇ ਨੇ, ਸੈਂਟਰ ਦੀ ਗੱਲ ਕਰਦੇ ਨੇ,
ਨਹੀਂ, ਕੋਈ ਨਹੀਂ, ਆਉਣ ਵਾਲੇ ਆਉਣ ਵਾਲੇ ਮੈਂ ਹੁਣ ਹੁਣ ਸਰਕਾਰ ਨਹੀਂ ਨਾ ਹੈਗੀ ਜੀ ਸਾਡੀ ਇੱਥੇ, ਜੇ ਸੈਂਟਰ 'ਚ ਹੈਗੀ ਹੈ।
ਸੈਂਟਰ ਦੇ ਵਿੱਚ ਤਾਂ ਹੈ, ਸੈਂਟਰ ਦੀ ਗੱਲ।
ਦੇਖੋ ਦੋ ਗੱਲਾਂ ਹੈ। ਮੈਂ ਇੱਕ ਬੇਨਤੀ ਕਰਾਂ ਕਿ ਸਾਡਾ ਛੋਟਾ ਭਰਾ ਹੈ ਹਰਿਆਣਾ, ਤੇ ਸਾਡੀਆਂ ਕਿਸੇ ਦੀਆਂ ਬੇਟੀਆਂ ਉੱਧਰ ਵਿਆਹੀਆਂ, ਕਿਸੇ ਦਾ ਬੇਟਾ ਉੱਧਰ ਵਿਆਹਿਆ, ਰਿਸ਼ਤੇਦਾਰੀਆਂ ਸਾਂਝੀਆਂ, ਹਰ ਰੋਜ਼ ਆਉਂਦੇ ਜਾਂਦੇ ਆ, ਤੇ ਤਾਂ ਲੋਕਾਂ ਨੂੰ ਪਤਾ ਹੈ ਵੀ ਮਿਲਦੀ ਹੈ ਕਿ ਨਹੀਂ ਮਿਲਦੀ। ਇਸ ਕਰਕੇ ਸਰਕਾਰ ਬਣਾਵਾਂਗੇ ਤੇ ਇਸ ਗੱਲ ਦੀ ਮੈਨੂੰ ਲੱਗਦਾ ਕਿ ਜੇ ਹਰਿਆਣੇ 'ਚ ਦਿੱਤੀ ਜਾ ਸਕਦੀ ਹੈ, ਫਿਰ ਅਸੀਂ ਉੱਥੇ ਸਾਡੇ ਨੇਤਾ ਆਉਣਗੇ ਨਾ ਸ਼੍ਰੀ ਅਮਿਤ ਸ਼ਾਹ ਜੀ ਦਾ ਪ੍ਰੋਗਰਾਮ ਬਣ ਰਿਹਾ, ਇਸੇ ਤਰ੍ਹਾਂ ਸਾਡੀ ਹੋਰ ਲੀਡਰਸ਼ਿਪ ਆਊਗੀ, ਉਹ ਆ ਕੇ ਤੁਹਾਡੇ ਨਾਲ ਵਾਅਦਾ ਕਰੂ ਸਾਰਿਆਂ ਨਾਲ। ਤੇ ਤੁਹਾਨੂੰ ਜਿਹੜਾ ਹੁਣ ਇੱਥੇ ਦੇ ਹੀ ਜਾਂਦੇ ਐਮਐਸਪੀ, ਤੇ ਮੇਰਾ ਖਿਆਲ ਗੁਆਂਢ ਚ ਆਪਣੇ ਤਾਂ ਸਭ ਨੂੰ ਪਹਿਲਾਂ ਪਤਾ।
ਪੰਥਕ ਗੱਲ ਕੀਤੀ ਜਾਵੇ ਤਾਂ ਬੰਦੀ ਸਿੰਘਾਂ ਦਾ ਮੁੱਦਾ ਕਾਫੀ ਜਿਹੜਾ ਹੈਗਾ ਉਹ ਹੈ, ਉਸ ਨੂੰ ਲੈ ਕੇ ਕਿਵੇਂ ਅੱਗੇ ਜਿਹੜੀ ਹੈਗੀ ਆ ਸੈਂਟਰ ਦੇ ਮੰਤਰੀਆਂ ਦੇ ਨਾਲ ਮਿਲੋਗੇ ਤੁਸੀਂ?
ਦੇਖੋ, ਦੋ ਤਿੰਨ ਗੱਲਾਂ, ਮੈਂ ਜਦੋਂ ਵੀ ਜੁਆਇਨ ਕਰਨ ਤੋਂ ਪਹਿਲਾਂ ਵੀ ਜਿਹਨੂੰ ਮਿਲਿਆ ਤੇ ਮੈਂ ਜਿੰਨੇ ਪੰਜਾਬ ਦੇ ਮੁੱਦੇ ਹੈ A to Z, ਜਿੰਨੇ ਵੀ ਤੁਸੀਂ ਪੰਜਾਬ ਦੇ ਮੁੱਦੇ ਹੈ, ਤਾਂ ਉਹ ਸਾਰਿਆਂ ਨੂੰ ਇਹ ਗੱਲ ਦੱਸ ਕੇ ਆਏ ਆ ਕਿ ਆਹ ਸਾਨੂੰ ਪੰਜਾਬ ਦੇ ਮੁੱਦਿਆਂ ਦੇ ਨਾਲ, ਲੋਕਾਂ ਦੇ ਨਾਲ ਸਾਨੂੰ ਐਡਰੈਸ ਕਰਨਾ ਚਾਹੀਦਾ। ਮੈਂ ਪਹਿਲਾਂ ਹੀ ਕਹਿਤਾ ਕਿ ਪੰਥ ਦੀ ਤੇ ਪੰਜਾਬ ਦੀ ਗੱਲ ਜਿੱਥੇ ਕਰਨੀ ਪਈ ਕਰਦੇ ਰਵਾਂਗੇ, ਪਰ ਫੈਸਲਾ ਅੰਤਮ ਪਾਰਟੀ ਦਾ ਹੁੰਦਾ, ਪਾਰਟੀ ਦਾ ਸਿਪਾਹੀ ਹੈ। ਕਿਉਂਕਿ ਜੇ ਮੰਨ ਲਓ ਇਕੱਲੇ ਇੱਕ ਬੰਦੇ ਦੀ ਮੰਨੀ ਜਾਣੀ ਹੈ, ਫਿਰ ਪਾਰਟੀ ਨਾ ਨਾ ਹੋਈ। ਇਸ ਕਰਕੇ ਜਿਹੜੀ ਤੁਸੀਂ ਗੱਲ ਕਹੀ ਹੈ, ਹਰ ਹਾਲਤ 'ਚ ਹਰ ਥਾਂ ਤੇ ਆਵਾਜ਼ ਚੁੱਕਣ ਦੀ, ਉਠਾਉਣ ਦੀ ਕੋਸ਼ਿਸ਼ ਕਰਕੇ ਕਰਾਂਗੇ ਕਿ ਜੋ ਬਿਹਤਰ ਹੱਲ ਨਿਕਲ ਸਕਦਾ।
ਤੁਸੀਂ ਪੰਜਾਬ ਦੀ ਕਿਸੇ ਵਿਧਾਨ ਸਭਾ ਸੀਟ ਤੋਂ ਵੀ ਚੁਣਾਵ ਲੜਨ ਦੀ ਇੱਛਾ ਰੱਖਦੇ ਹੋ?
ਹਾਂਜੀ,
ਪੰਜਾਬ ਦੇ ਵਿੱਚ ਕਿਸੇ ਵਿਧਾਨ ਸਭਾ ਸੀਟ ਤੋਂ ਚੁਣਾਵ ਲੜਨ ਦੀ ਇੱਛਾ ਰੱਖਦੇ ਹੋ?
ਦੇਖੋ ਦੋ ਗੱਲਾਂ ਹੈਗੀਆਂ ਜੀ। ਇੱਛਾਵਾਂ ਤਾਂ ਮੇਰਾ ਜੀ ਕਰਦਾ ਮੈਂ ਪਤਾ ਨਹੀਂ ਕਿੱਥੇ ਜਾ ਕੇ ਬਹਿ ਜਾ। ਇੱਛਾ ਹਰ ਬੰਦੇ ਨੂੰ ਰੱਖਣੀ ਚਾਹੀਦੀ ਹੈ ਔਰ ਹਰ ਵੱਡੀ ਤੋਂ ਵੱਡੀ ਪ੍ਰਾਪਤੀ ਦੀ ਰੱਖਣੀ ਚਾਹੀਦੀ ਹੈ। ਪਰ ਮੈਂ ਜਿਹੜਾ ਚਾਰ ਦਿਨ ਪਹਿਲਾਂ ਤਾਂ ਮੈਂ ਮੈਂਬਰ ਬਣਿਆ ਜੀ, ਤੇ ਚਾਰ ਦਿਨ ਪਹਿਲਾਂ ਮੈਂਬਰ ਬਣ ਕੇ ਮੈਂ ਆਖਾਂ ਮੈਨੂੰ ਅੱਧ ਵੰਡ ਦਿਓ ਤੇ ਮੈਂ ਮੈਨੂੰ ਕੌਣ ਵੰਡ ਕੇ ਦੇਊਗਾ? ਇਸ ਕਰਕੇ ਮੈਂ ਪਾਰਟੀ ਦੇ ਵਿੱਚ ਚੌਥੇ ਪੰਜਵੇਂ ਦਿਨ ਦਾ ਹਲੇ ਮੈਂਬਰ ਹਾਂ। ਮੈਂ ਪਾਰਟੀ ਦੇ ਵਿੱਚ ਕੰਮ ਕਰਨਾ, ਜਿੱਥੇ ਪਾਰਟੀ ਕੰਮ ਕਰਾਊਗੀ, ਜਿਹੋ ਜਿਹਾ ਕੰਮ ਕਰਾਊਗੀ। ਮੈਂ ਇਸ ਇਸ
ਸਵਾਲ ਸਵਾਲ ਬਰਾੜ ਸਾਹਿਬ यही है कि सर ਤੁਸੀਂ ਪਹਿਲੇ ਚੋਣ ਲੜ ਚੁੱਕੇ ਹੋ, ਇੱਧਰ ਵੀ ਆਏ ਹੋ ਤਾਂ ਕੋਈ ਕਮਿਟਮੈਂਟ ਤਾਂ किया ही होना ना आपके।
ਹਾਂਜੀ ਨਹੀਂ, ਇਹ ਇਹ ਇਹੀ ਮੈਨੂੰ ਫਰਕ ਲੱਭਿਆ। ਮੈਂ ਜੇ ਬੀਜੇਪੀ ਜੁਆਇਨ ਕੀਤੀ ਹੈ, ਤੁਸੀਂ ਸਗੋਂ ਦੀ ਸਵਾਲ ਉਹ ਨਹੀਂ ਕਿਸੇ ਨੇ ਕੀਤਾ, ਉਹਦਾ ਜਵਾਬ ਮੈਂ ਤੁਹਾਨੂੰ ਦਿੰਦਾ। ਮੈਂ ਇੱਕ ਮਨ ਨਾਲ ਫੈਸਲਾ ਕਰ ਲਿਆ ਕਿ ਜਿਹੜੀ ਇੱਕ ਬੰਦੇ ਦੀ ਪਾਰਟੀ ਚਲਾਉਣ ਵਾਲਾ ਹੋਵੇ, ਮੈਂ ਉਸ ਪਾਰਟੀ 'ਚ ਨਹੀਂ ਜਾਣਾ, ਕਿਉਂਕਿ ਇੱਕ ਬੰਦੇ ਨਾਲ ਤੁਹਾਡੀ ਕਿਸੇ ਗੱਲ ਤੇ ਕੋਈ ਦੰਦਾ ਅੜ ਗਿਆ ਤੇ ਫਿਰ ਬੰਦਾ ਤਾਂ ਲੀਡਰ ਚੁੱਪ ਕਰ ਜੇ ਤੇ ਸਮਝ ਲਓ ਵਰਕਰ ਮਰ ਗਿਆ। ਇਹ ਸਿੱਧਾ ਹਿਸਾਬ ਹੈਗਾ। ਜੇ ਅਕਾਲੀ ਦਲ 'ਚ ਹੈ ਤੇ ਫੈਸਲਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਨਾ ਹੈ। ਪਾਰਲੀਮੈਂਟਰੀ ਬੋਰਡ ਅਕਾਲੀ ਦਲ ਦਾ ਬਣਿਆ ਹੈ ਨਾ, ਤੇ ਆ ਘਨੌਰ ਤੁਹਾਡੇ ਗੁਆਂਢ ਪਰਸੋਂ ਚੌਥੇ ਆਏ ਸੀ, ਤੇ ਨਾ ਤਾਂ ਕੋਈ ਪਾਰਲੀਮੈਂਟਰੀ ਬੋਰਡ ਨੂੰ ਪੁੱਛਣ ਦੀ ਲੋੜ ਆ, ਨਾ ਕੋਈ ਕੋਰ ਕਮੇਟੀ ਨੂੰ ਪੁੱਛਣ ਦੀ ਲੋੜ ਆ, ਨਾ ਵਰਕਿੰਗ ਕਮੇਟੀ ਨੂੰ। ਇੱਕ ਸਾਲ ਪਹਿਲਾਂ ਹੀ ਕਹਤਾ ਵੀ ਆਹ ਬੰਦਾ ਸਾਡਾ ਤਾਂ ਉਮੀਦਵਾਰ ਹੈ, ਸਮਝ ਗਏ? ਤੇ ਦੂਜੇ ਪਾਸੇ ਆ ਜਾਓ ਆਮ ਆਦਮੀ ਪਾਰਟੀ। ਜੇ ਦੂਜੀ ਪਾਰਟੀ ਇਹ ਹੈ, ਜੇ ਮੈਂ ਸੋਚਦਾ ਵੀ ਚੱਲ ਮੈਂ ਛੱਡ ਕੇ ਕਿਤੇ ਜਾਣਾ, ਦੂਜੀ ਆ ਗਈ ਆਮ ਆਦਮੀ ਪਾਰਟੀ। ਕੇਜਰੀਵਾਲ ਸਾਹਿਬ ਤਾਂ ਇੰਨੀ ਜ਼ਹਿਮਤ ਵੀ ਨਹੀਂ ਕਰਦੇ ਵੀ ਜਾ ਕੇ ਅਨਾਉਂਸ ਕਰਨ, ਉਹ ਤਾਂ ਟਵੀਟ ਨਾਲ ਹੀ ਕੰਮ ਕਰ ਦਿੰਦੇ ਆ। ਜੇ ਕੇਜਰੀਵਾਲ ਸਾਹਿਬ ਨਾਲ ਜਿਹਦੀ ਵਿਗੜ ਗਈ ਤੇ ਫਿਰ ਸਮਝ ਲਓ ਉਹਦਾ ਕੰਮ ਬੰਦ ਹੋ ਜਾਊਗਾ, ਕਿਉਂਕਿ ਮੈਨ ਸੈਂਟਰਿਕ ਪਾਰਟੀ ਹੈ। ਤੇ ਜੇ ਤੀਜੀ ਪਾਰਟੀ ਜਾ ਵੜੀਏ ਤੁਹਾਡਾ ਆਪਣਾ ਕਾਂਗਰਸ ਪਾਰਟੀ 'ਚ, ਤੇ ਉਹ ਗਾਂਧੀ ਪਰਿਵਾਰ ਤੋਂ ਬਿਨਾਂ ਅੱਗੇ ਵੱਧ ਨਹੀਂ ਸਕਦੀ। ਹੁਣ ਕਹਿੰਦੇ ਕਿਸੇ ਦੇ ਉਹ ਪਤਾ ਨਹੀਂ ਪੰਜਾਬ ਦੇ ਲੀਡਰਾਂ ਦੇ ਨੰਬਰ ਬਲੌਕ 'ਚ ਪੈ ਗਏ, ਪਤਾ ਨਹੀਂ ਕਿਹੜਿਆਂ ਕਿਹੜਿਆਂ ਦੇ, ਵੀ ਹੁਣ ਜਿਹਦੇ ਪਈ ਪੈ ਗਏ ਤੇ ਉਹ ਕਿਹੜੇ ਬੂਹੇ ਨੂੰ ਟੱਕਰਾਂ ਮਾਰੇ ਹੈ। ਤਾਂ ਜੇ ਕਾਂਗਰਸੀ ਤੋਂ ਉਹਨੇ ਕਾਂਗਰਸੀ ਕੋਲ ਹੀ ਜਾਣਾ। ਮਤਲਬ ਮੈਂ ਇਹ ਗੱਲ ਵੱਡੀ ਸੋਚੀ, ਇੱਕੋ ਹੀ ਪਾਰਟੀ ਹੈ ਜਿਹੜੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਚੱਲਦੀ ਹੈ। ਔਰ ਮੈਂ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ ਕਿ ਇਹ ਇਹ ਗੱਲ ਜੇ ਮੈਂ ਕੋਈ ਆਖਾਂ ਵੀ ਮੈਂ ਤਾਂ ਵੀ ਮੈਨੂੰ ਫਲਾਨੀ ਕਮਿਟਮੈਂਟ ਹੋ ਗਈ, ਤਾਂ ਮੈਂ ਸਮਝ ਲਓ ਝੂਠ ਬੋਲਦਾ।
ਭਾਰਤੀ ਜਨਤਾ ਪਾਰਟੀ ਦੇ ਵਿੱਚ ਇੱਕ ਐਸਾ ਸਿਸਟਮ ਵੇਖਿਆ ਮੈਂ, ਉਹ ਕਹਿੰਦੇ ਵੀ ਜੇ ਤੁਹਾਨੂੰ ਕਮਿਟ ਵੀ ਕੋਈ ਕਰਦਾ ਤਾਂ ਸਮਝ ਲਓ ਝੂਠ ਬੋਲ ਰਿਹਾ, ਕਿਉਂਕਿ ਇੱਕ ਬੰਦੇ ਦੇ ਕਿਸੇ ਦੇ ਇੱਥੇ ਵੱਸ ਨਹੀਂ ਹੈ। ਹਰ ਇੱਕ ਸਿਸਟਮ ਬਣਿਆ, ਚਾਰ ਪੰਜ ਲੇਅਰ ਦੇ ਵਿੱਚੋਂ ਜਿਹੜਾ ਬੰਦਾ ਨਿਕਲਦਾ, ਪਾਰਟੀ ਨੂੰ ਬੈਟਰ ਲੱਗਦਾ ਸਾਰੀਆਂ ਗੱਲਾਂ, ਉਹ ਉਹਨੂੰ ਕਹਿੰਦੇ ਇਲੈਕਸ਼ਨ ਲੜਾ ਲੈਣਗੇ। ਜੇ ਤੁਹਾਨੂੰ ਇਲੈਕਸ਼ਨ ਲੜਾਉਣਾ, ਇਹ ਪਾਰਟੀ ਦਾ ਫੈਸਲਾ ਕਰਨਾ, ਜੇ ਪਾਰਟੀ ਨੇ ਕੰਮ ਲੈਣਾ ਉਹਨਾਂ ਨੇ ਲੈਣਾ। ਇਸ ਕਰਕੇ ਮੈਂ ਤਾਂ ਪ੍ਰੇਮੀ ਸਾਹਿਬ ਚਾਰ ਦਿਨਾਂ ਦਾ ਮੈਂਬਰ ਹਾਂ, ਹਲੇ ਮੈਨੂੰ ਕੰਮ ਕਰ ਲੈਣ ਦਿਓ, ਮੈਨੂੰ ਖਾਰਜ ਨਾ ਕਰਾ ਦਿਓ।